ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਅੱਜ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ Sahib Cloth House ਤੋਂ। ਅੱਜ ਫਿਰ ਰਾਮਟੈਕਸ ਦੇ ਸੂਟ, ਪ੍ਰਿੰਸੈਸ Cotton ਨਾਲ ਢਾਈ ਢਾਈ ਮੀਟਰ ਦੇ ਮਸਲੀਨ ਪਿਓਰ ਦੇ ਦੁਪੱਟੇ। ਇਹ ਪਹਿਲਾਂ ਆਪਣੇ ਕੋਲ ਨਾ ਜਾਰਜਟ ਤੇ ਆਉਂਦੇ ਸੀ ਸਵੇਸ ਨੰਬਰ ਜੀ, ਇਹ ਕੀ ਦਾ ਹੁੰਦਾ ਸੀ ਉਹ। ਇਹਦੇ ਵਿੱਚ ਇਹ ਦੇਖੋ ਧਿਆਨ ਨਾਲ, ਕਢਾਈ ਹੈ ਬਹੁਤ ਸੋਹਣਾ, ਨਾਲ ਕੰਟਰਾਸਟ ਸਲਵਾਰਾਂ। ਇਹਦੇ ਵਿੱਚ ਆਪਣੇ ਕੋਲ ਬਚੇ ਜੀ ਤਿੰਨ ਕਲਰ, ਬਹੁਤ ਸੋਹਣੇ ਸੋਹਣੇ ਡਿਜ਼ਾਈਨ। ਜਿਨ੍ਹਾਂ ਨੂੰ ਪਸੰਦ ਆ, ਆਪਣੇ WhatsApp number ਚੁਰਾਸੀ ਦੋ ਸੌ ਅਠੱਤਰ ਤਰਤਾਲੀ ਜ਼ੀਰੋ ਛਿਆਸੀ ਦੇ ਉੱਪਰ WhatsApp ਤੇ ਸਕਰੀਨਸ਼ਾਟ ਭੇਜੋ ਤੇ ਆਪਣੇ ਤੋਂ ਬਾਈ ਕਰੋ ਜੀ। ਕੋਰੀਅਰ ਚਾਰਜ ਐਕਸਟਰਾ ਜੀ। ਬਹੁਤ ਸੋਹਣੇ ਸੋਹਣੇ ਸੂਟ ਆ ਜੀ। ਆਹ ਲਓ ਜੀ ਤੀਜਾ ਕਲਰ, ਬਲੈਕ, ਨੇਵੀ ਤੇ ਇੱਕ ਸਕਿਨ ਜਿਹਾ ਸੀ। ਬਹੁਤ ਸੋਹਣਾ ਕਨਸੈਪਟ ਆ ਜੀ। ਨਾਲ ਕੰਟਰਾਸਟ ਸਲਵਾਰਾਂ, ਢਾਈ ਢਾਈ ਮੀਟਰ ਦੇ ਦੁਪੱਟੇ ਪਿਓਰ ਮਸਲੀਨ ਦੇ ਵਿੱਚ। ਇਹਨਾਂ ਦੇ ਤੁਹਾਨੂੰ ਦਿਸਦਾ ਹੀ ਹੋਊਗਾ ਜੀ, ਬਹੁਤ ਸੋਹਣੀ ਸੋਹਣੀ ਕਢਾਈ ਜੀ, ਆਰੀ ਦੇ ਵਰਕ ਟਾਈਪ, ਪ੍ਰਿੰਸੈਸ Cotton ਆ ਜੀ। ਵਾਹੀ Cotton ਵੀ ਕਹਿੰਦਾ ਕੋਈ ਇਹਨੂੰ, ਕੋਈ ਟੂ ਬਾਈ ਟੂ Cotton। ਧੰਨਵਾਦ ਜੀ।